ਇਮੀਗ੍ਰੇਸ਼ਨ ਨਾਲ ਸੰਬੰਧਿਤ ਹੋਰ ਅਪਡੇਟਸ ਦੇ ਵਿੱਚ ਹਰਜੋਤ ਸਿੰਘ ਜੀ, ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ, ਉਹਨਾਂ ਨੇ ਤਿੰਨ ਉਹ ਏਜੰਸੀਆਂ ਜਿਹੜੀਆਂ ਕਿ ਇੰਟਰਨਲ ਵਾਚ ਡੌਗ ਦਾ ਕੰਮ ਕਰਦੀਆਂ ਸੀ, ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਵਿੱਚ ਵੀ ਇਹ ਕੰਮ ਕਿਤੇ ਧੱਕਾ ਤਾਂ ਨਹੀਂ ਕਰ ਰਹੇ ਕਿਸੇ ਪਾਸੇ, ਵੀ ਜਿੱਦਾਂ ਕਾਨੂੰਨ ਕਹਿ ਰਿਹਾ ਵੀ ਉਹ ਲਕੀਰ ਨੂੰ ਫੋਲੋ ਕਰ ਰਹੇ ਆ ਜਾਂ ਨਹੀਂ, ਜਾਂ ਜਿਹੜੇ ਮਾਈਗ੍ਰੈਂਟਸ ਦੇ ਲਈ, ਇਮੀਗ੍ਰੈਂਟਸ ਦੇ ਲਈ ਐਡਵੋਕੇਟ ਕਰਦੀ ਸੀ, ਉਹਨਾਂ ਤਿੰਨ ਏਜੰਸੀ ਇੰਟਰਨਲ ਵਾਚ ਡੌਗਸ ਨੂੰ ਬੰਦ ਕਰ ਦਿੱਤਾ ਹੈ, ਸ਼ਟ ਡਾਊਨ ਕਰ ਦਿੱਤਾ ਆ। ਸੋ ਇਹ ਏਜੰਸੀਜ਼ ਨੇ ਕਹਿੰਦੇ ਵੀ ਘੱਟੋ ਘੱਟ 300 EMPLOYEES ਦੇ ਉਲਟ ਇਹ ਜਿਹੜੀਆਂ ਇਨਵੈਸਟੀਗੇਸ਼ਨਸ ਹੋਈਆਂ ਸੀ, ਕੰਪਲੇਂਟਸ ਜਿਹੜੀਆਂ ਆਈਆਂ ਸੀ, ਉਸ ਦੀ ਇਨਵੈਸਟੀਗੇਸ਼ਨ ਕੀਤੀ ਸੀ, ਜਾਂਚ ਕੀਤੀ ਸੀ, ਜਿਨ੍ਹਾਂ ਵਿੱਚ ਡਿਟੈਂਸ਼ਨ ਕੰਡੀਸ਼ਨਸ ਤੋਂ ਲੈ ਕੇ ਗ੍ਰੀਨ ਕਾਰਡ ਤੇ ਸਿਟੀਜ਼ਨਸ਼ਿਪ ਐਪਲੀਕੇਸ਼ਨਸ ਦੇ ਵਿੱਚ ਡਿਲੇ ਕਾਹਤੇ ਹੋ ਰਹੇ ਆ, ਉਹਦੀ ਜਾਂਚ ਜਿਹੜੀ ਉਹ ਕਰਦੇ ਰਹੇ ਆ। ਇਹ ਡਿਪਾਰਟਮੈਂਟ ਨੂੰ ਆਰਡਰ ਕਰ ਦਿੱਤਾ ਗਿਆ ਹੈ ਵੀ reduction in force for Office of Civil Rights and Civil Liberties, Office of Immigration Detention Ombudsman, Office of Citizenship and Immigration Services Ombudsman। Essentially ਕਹਿੰਦੇ ਵੀ ਇਹਨਾਂ ਨੂੰ ਐਲੀਮੀਨੇਟ ਕਰ ਦਿੱਤਾ ਜਾਊਗਾ, ਖਤਮ ਕਰ ਦਿੱਤਾ ਜਾਊਗਾ। ਸੋ ਜਿਹੜਾ ਅੱਗੇ ਕਹਿੰਦੇ ਸੀ ਨਾ ਵੀ ਮੇਰੀ ਤਰੀਕ ਨਹੀਂ ਆ ਰਹੀ ਤੇ ਆਪਾਂ ਇੱਕ ਕੇਸ ਕਰਕੇ ਸਰਕਾਰ ਦੇ ਉਲਟ ਤੇ ਉਹ ਤਰੀਕ ਜਿਹੜੀ ਉਹ ਲਿਆ ਸਕਦੇ ਆ, ਲੱਗਦਾ ਵੀ ਉਹ ਰਾਹ ਦੇ ਉੱਤੇ ਵੀ ਇਹਨਾਂ ਨੇ ਤਕਰੀਬਨ ਲੀਕ ਮਾਰਨ ਵਾਲੀ ਗੱਲ ਕਰ ਦਿੱਤੀ ਹੈਗੀ ਆ। ਸੋ ਜੇ ਦੇਖਿਆ ਜਾਵੇ ਤਾਂ ਕਹਿੰਦੇ ਵੀ ਇਹਨਾਂ ਏਜੰਸੀਜ਼ ਦੇ ਵਿੱਚ 300 EMPLOYEE ਸੀ, ਉਦਾਂ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਕੁੱਲ 2,60,000 EMPLOYEE ਆ। ਇਹ ਹੈ ਤਾਂ ਥੋੜੇ ਸੀਗੇ, ਪਰ ਇਹ ਵਾਚ ਡੌਗ ਦਾ ਕੰਮ ਕਰਦੇ ਸੀ, ਇਹ ਮੇਕ ਸ਼ੋਰ ਕਰਦੇ ਸੀਗੇ ਵੀ ਸਭ ਕੁਝ ਭਲਾ ਚੰਗਾ ਠੀਕ ਠਾਕ ਜਿਹੜਾ ਆ ਉਹ ਚੱਲ ਰਿਹਾ ਹੋਵੇ। ਸੋ ਹੁਣ ਉਸ ਨੂੰ ਇਹਨਾਂ ਨੇ ਡਿਸਮੈਂਟਲ ਕਰ ਦਿੱਤਾ ਆ।